Sarbjit sangrurvi ਦੀ ਰਚਨਾ। ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਅੱਗ ਪੈਰਾਂ ਹੇਠ ਮੇਰੇ ਮਚਾਉਣ ਨੂੰ ਫਿਰੇ। ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਅੱਗ ਪੈਰਾਂ ਹੇਠ ਮੇਰੇ ਮਚਾਉਣ ਨੂੰ ਫਿਰੇ। ਮੰਨਦੀ ਨਾ ਜਿਹੜੀ ਗੱਲ ਮੇਰੀ ਸੀ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ। ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਸੁਣਦੀ ਨਾ ਜਿਹੜੀ ਗੱਲ ਮੇਰੀ ਸੀ, ਅੱਗ ਪੈਰਾਂ ਹੇਠ ਮਚਾਉਣ ਨੂੰ ਫਿਰੇ, ਅੱਗ ਪੈਰਾਂ ਹੇਠ ਮੇਰੇ ਮਚਾਉਣ ਨੂੰ ਫਿਰੇ, ਅੱਗ ਪੈਰਾਂ ਹੇਠ ਮਚਾਉਣ ਨੂੰ ਫਿਰੇ।